ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਹ ਵੀਡੀਓ ਨੌਜਵਾਨ ਮੁੰਡੇ ਕੁੜੀਆਂ ਲਈ ਹੈ। ਖੁਸ਼ਖਬਰੀ ਵਾਲੀ ਗੱਲ ਹੈ ਕਿ ਰੇਲਵੇ ਵਿਭਾਗ ਦੇ ਵਿੱਚ ਕਾਫੀ ਵੱਡੀ ਮਾਤਰਾ ਦੀ ਜਿਹੜੀਆਂ ਪੋਸਟਾਂ ਉਹ ਆਈਆਂ ਹੋਈਆਂ ਜੀ। ਤਿੰਨ ਹਜ਼ਾਰ ਚਾਰ ਸੌ ਪੰਤਾਲੀ ਪੋਸਟਾਂ ਰੇਲਵੇ ਵਿਭਾਗ ਦੇ ਵਿੱਚ ਆਈਆਂ ਹੋਈਆਂ। ਇਹਦੇ ਵਿੱਚ ਅੱਗੇ ਅੱਗੇ ਇਹਦੀ ਕੈਟਾਗਰੀ ਦੇ ਵਾਈਜ਼ ਜਿਹੜੀ ਵੰਡ ਕੀਤੀ ਗਈ ਹੈ, ਸਭ ਤੋਂ ਪਹਿਲਾਂ ਕਲਰਕ ਹੈ ਜੀ, ਅਕਾਊਂਟੈਂਟ ਹੈ, ਅਕਾਊਂਟੈਂਟ ਕਲਰਕ, ਟ੍ਰੇਨ ਕਲਰਕ, ਠੀਕ ਹੈ ਜੀ। ਇਹ ਤਿੰਨ ਜਿਹੜੀ ਕੈਟਾਗਰੀ ਦੇ ਵਿੱਚ ਵੰਡ ਕੀਤੀ ਗਈ ਹੈ। ਜੇਕਰ ਆਪਾਂ ਆਖਰੀ ਮਿਤੀ ਦੀ ਗੱਲ ਕਰੀਏ ਤਾਂ ਵੀਹ ਅਕਤੂਬਰ ਦੋ ਹਜ਼ਾਰ ਚੌਵੀ ਇਹਦੀ ਆਖਰੀ ਮਿਤੀ ਹੋਊਗੀ ਜੀ। ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਸਕਦੇ ਹੋ। ਉਮਰ ਹੱਦ ਦੀ ਗੱਲ ਕਰੀਏ ਜਿਹਦੀ ਅਠਾਰਾਂ ਸਾਲ ਤੋਂ ਲੈ ਕੇ ਤੇਤੀ ਸਾਲ ਤੱਕ ਦੇ ਨੌਜਵਾਨ ਮੁੰਡੇ ਕੁੜੀਆਂ ਇਹਦੇ ਵਿੱਚ ਅਪਲਾਈ ਕਰ ਸਕਦੇ ਆ। ਰਹੀ ਗੱਲ ਯੋਗਤਾ ਦੀ, ਯੋਗਤਾ ਦੀ ਗੱਲ ਕਰੀਏ ਤਾਂ ਬਾਰ੍ਹਵੀਂ ਪਾਸ ਜਿਹੜੀ ਤੁਸੀਂ ਉਹ ਤੁਹਾਡੀ ਕੀਤੀ ਹੋਣੀ ਚਾਹੀਦੀ ਹੈ ਜੀ ਕਿਸੇ ਵੀ ਸਟਰੀਮ ਦੇ ਵਿੱਚ। ਇਹ 'ਚ ਸਟਰੀਮ ਕੋਈ ਮੈਂਸ਼ਨ ਨਹੀਂ ਕੀਤੀ ਹੈਗੀ ਹੈ। ਤਾਂ ਜੇਕਰ ਫੀਸ ਦੀ ਗੱਲ ਕਰੀਏ ਤਾਂ ਫੀਸ ਜਨਰਲ ਮਾਈਨੋਰਟੀ ਜਿਹੜੀ ਹੈਗੀ ਉਹ ਐਸ ਸੀ ਢਾਈ ਸੌ ਰੁਪਏ ਅਤੇ ਜਨਰਲ ਨਾਨ ਮਾਈਨੋਰਟੀ ਪੰਜ ਸੌ ਰੁਪਏ, ਠੀਕ ਹੈ ਜੀ। ਤਾਂ ਇਹ ਸੀ ਉਹ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਿਰਪਾ ਕਰਕੇ ਬਾਕੀ ਜਿਹੜੇ ਦੋਸਤ ਮਿੱਤਰ ਉਹਨਾਂ ਨੂੰ ਵੀ ਜ਼ਰੂਰ ਸਾਂਝੀ ਕਰਿਓ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ, ਨਵਾਂ ਜਾਣਨ ਦੇ ਲਈ ਜੁੜੇ ਰਹੋ ਸਾਡੇ ਨਾਲ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ।